ਆਸਟ੍ਰੇਲੀਆ ਤੇ ਗਗਨ ਮਹਿਕ ਸੈਕਟਰੀ ਹੋਰਾਂ ਦਾ ਵੀ ਧੰਨਵਾਦ ਹੈ। ਲੈ ਵੀ ਮੁੰਡਿਓ, ਤੁਹਾਡਾ ਵੀ ਧੰਨਵਾਦ ਹੈ। ਗੁਰਵਿੰਦਰ ਚਹਿਲ, ਗਗਨ ਚਹਿਲ, ਸੁਚੈਨ ਆਸਟ੍ਰੇਲੀਆ, ਗਗਨ ਮਹਿਕ ਸੈਕਟਰੀ ਹੋਰਾਂ ਦਾ ਧੰਨਵਾਦ ਹੈ ਮੇਰੇ ਪੰਜਾਬੀ ਵੀਰੋ। ਲੈ ਵੀ ਲਹਿਰੇ ਵਾਲਿਆ, ਆ ਵੀ ਰਿਹਾ, ਚੱਕ ਲੈ ਮੈਕ ਤੇ ਕਰਦੇ ਸਿਫਤ ਤੇ।
ਜਿਹੜੇ ਜਿਹੜੇ ਹਾਕਮ ਵਾਲੀਏ ਜੱਗੂ ਨੂੰ ਪਿਆਰ ਕਰਦੇ ਆ, ਇੱਕ ਵਾਰੀ ਫਿਰ। ਅੱਜ ਤੇ ਜੱਗੂ ਮੈਨੂੰ ਲੱਗਦਾ ਜੁਵੀ ਵੀ ਆਇਆ ਹੋਇਆ ਹੈ ਤੇ ਜੁਵੀ ਅੱਜ ਨਾਨਕੇ ਪਿੰਡ ਦੇ ਵਿੱਚ ਪੁੱਜਿਆ ਹੋਇਆ ਹੈ। ਰੁਪਿੰਦਰ ਬਾਈ, ਜੱਗੂ ਦੀਆਂ ਵੀ ਵੱਡੀਆਂ ਰਿਸ਼ਤੇਦਾਰੀਆਂ ਹੈ। ਦੀਆਂ ਟੀਮਾਂ ਜਿਹੜੀਆਂ ਉਹ ਤਿਆਰ ਰਹਿਣਗੀਆਂ। ਬੋਹਾ ਤੇ ਛਾਹੜ, ਇਹ ਟੀਮਾਂ ਜਿਹੜੀਆਂ ਤਿਆਰ ਰਹਿਣ। 8 ਮੈਚ ਜਿਹੜੇ ਦੂਜੇ ਰਾਊਂਡ ਦੇ ਬਣਦੇ ਆ। ਟੀਮਾਂ ਨੂੰ ਮੇਰੀ ਬੇਨਤੀ ਹੈ, ਜਿਹੜੀਆਂ ਤਿਆਰ ਬਰ ਤਿਆਰ ਰਹਿਣਗੀਆਂ। ਇਹ ਵੀ 1, 2, 3 ਵਾਲਿਆ ਪਿਓ ਪੁੱਤ ਦੀ ਜੋੜੀ ਤੇ ਮਾਰ ਕੈਮਰਾ। ਯੁਵਰਾਜ ਸਿੰਘ ਥਿੰਦ, ਇਹਦੇ ਇੰਸਟਾਗ੍ਰਾਮ ਤੇ ਵੀ ਆਹ ਪੋਸਟ ਪੈ ਜਾਣੀ ਹੈ। ਇਹ ਆ ਸਾਡਾ ਯੁਵਰਾਜ ਸਿੰਘ ਜੁਵੀ। ਇਹ ਹਾਕਮ ਵਾਲੀਏ ਜੱਗੂ ਦਾ ਪੁੱਤਰ, ਸਾਡਾ ਭਤੀਜ ਹੈ। ਪੁੱਤਰ ਮਿੱਠੜੇ ਮੇਵੇ, ਧੀਆਂ ਰੱਬ ਸਭ ਨੂੰ ਦੇਵੇ। ਆ ਮੈਚ ਜਿਹੜਾ ਸ਼ੁਰੂ ਹੋਣਾ ਹੈ, ਰੋਗਲੇ ਦੀ ਟੀਮ ਆ ਜਿਹੜੀ ਪੁੱਜ ਗਈ ਆ ਪਿੰਡ ਵਾਲੀ ਸਾਈਡ। ਹੈਰੀ ਸਪੋਰਟਸ ਦਾ ਬਹੁਤ ਵੱਡਾ ਨਾਮ ਹੈ ਰੋਗਲੇ ਵਾਲੇ ਦਾ, ਫੌਜੀ ਹੈ ਨੌਜਵਾਨ, ਪਹਿਲੀ ਕਬੱਡੀ ਪਾਉਣ ਦੇ ਲਈ ਤਿਆਰ।